ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਇੱਥੋਂ ਦੇ ਕਿਸਾਨ ਅਮਰ ਸਿੰਘ, ਜਿਹੜੇ ਕਿ ਬਹੁਤ ਹੀ ਸੂਝਵਾਨ ਤੇ ਵਾਤਾਵਰਨ ਪ੍ਰੇਮੀ ਹੈ। ਆਓ ਆਪਾਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਦੇ ਹਾਂ ਕਿ ਉਹ ਇਸ ਟਾਈਮ ਕੀ ਕਰ ਰਹੇ ਆ। ਅਮਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮਰ ਸਿੰਘ ਜੀ, ਜਿਵੇਂ ਅਸੀਂ ਤੁਹਾਡੇ ਬਾਰੇ ਕਿੰਨੇ ਵਾਰੀ ਸੁਣਿਆ ਵੀ ਤੁਸੀਂ ਆਰਗੈਨਿਕ ਖੇਤੀ ਵੀ ਬੜੇ ਚਿਰਾਂ ਤੋਂ ਕਰ ਰਹੇ ਹੈਗੇ ਆ ਤੇ ਪ੍ਰਦੂਸ਼ਣ ਰਹਿਤ ਖੇਤੀ ਕਰਦੇ ਹੋ।
ਹਾਂਜੀ। ਹਾਂਜੀ।
ਤੇ ਅੱਜ ਜਿਹੜੀ ਆਹ ਲਿਫਾਫੇ ਭਰੇ ਹੋਏ ਆ, ਹਨਾ?
ਹਾਂਜੀ।
ਤੇ ਇਹਦਾ ਇਹ ਕੀ ਹੈ? ਇਹ ਮਤਲਬ ਇਹ ਕਾਹਦੀ ਬਿਜਾਈ ਚੱਲ ਰਹੀ?
ਇਹ ਖੁੰਮ ਹੈ ਜੀ, ਮਸ਼ਰੂਮ ਵੱਜਦੀ ਹੈ ਜੀ, ਢੀਂਗਰੀ ਵੱਜਦੀ ਹੈ, ਜਿਹਨੂੰ ਢੀਂਗਰੀ ਆਖਦੇ ਆ।
ਢੀਂਗਰੀ।
ਹਾਂਜੀ।
ਅੱਛਾ, ਜਿਹੜੇ ਉਹ ਮਤਲਬ ਵੀ ਫੁੱਲ ਫੁੱਲ ਜੇ ਹੁੰਦੇ ਨੇ, ਜਿਵੇਂ ਪੱਦ ਭੇੜੇ ਵਰਗੇ, ਹਨਾ?
ਫੁੱਲ ਜੇ, ਹਾਂ। ਹੂੰ ਹੂੰ।
ਅੱਛਾ, ਤੇ ਇਹ ਤੁਸੀਂ ਆਪਦੇ ਘਰ ਖਾਣ ਵਾਸਤੇ ਕਰਦੇ ਆ ਕਿ ਮਤਲਬ ਵੀ ਵੇਚਣ ਵਾਸਤੇ?
ਨਹੀਂ, ਖਾਣ ਵਾਸਤੇ। ਹਾਂਜੀ।
ਕਿੰਨਾ ਕੁ ਹੋ ਜਾਂਦਾ ਹੈਗਾ ਇਹ?
ਬਸ ਨਿਕਲ ਆਉਣੀ ਆ, ਮਹੀਨਾ 2 ਮਹੀਨੇ ਨਿਕਲ ਜਾਂਦੇ ਆ। ਫੁੱਲ ਜੇ ਵੱਢ ਕੇ ਰੱਖ ਲਈਦੇ, ਸੁੱਕ ਸੁੱਕ ਜਾਣ ਤਾਂ ਫਿਰ ਸੁਕਾ ਲਈਦੇ, ਜੇ ਬਾਹਲੇ ਨਿਕਲ ਆਉਣ ਤਾਂ।
ਅੱਛਾ, ਸੁਕਾ ਕੇ ਪਾਊਡਰ ਬਣਾ ਲੈਂਦੇ ਨੇ?
ਨਹੀਂ, ਸੁਕਾ ਕੇ ਉਹ ਚੀਰ ਕੇ ਰੱਖ ਲਈਦੇ ਆ, ਪਾਣੀ 'ਚ ਭਿਉਂ ਕੇ ਮੁੜ ਕੇ ਤੇ ਫਿਰ ਫੁੱਲ ਜਾਂਦੀ।
ਫਿਰ ਫੁੱਲ ਜਾਂਦੀ। ਉਹ ਜਿਵੇਂ ਬਾਜ਼ਾਰਾਂ 'ਚ ਵਿਕਦੀ ਹੈ?
ਹਾਂਜੀ ਹਾਂਜੀ।
ਤੇ ਉਹ ਤਾਂ ਥੋੜਾ ਜਿਹਾ ਪੈਕਟ ਹੁੰਦਾ ਤੇ ਐਂ ਮਤਲਬ ਪਿਚਕੀ ਜਿਹੀ ਹੁੰਦੀ ਹੈ, ਜੇ ਉਹਨੂੰ ਭਿਉਂਦ ਕੇ ਤਾਂ ਉਹ ਫੁੱਲ ਜਾਂਦੀ ਪੂਰੀ।
ਫੁੱਲ ਜਾਂਦੀ।
ਅੱਛਾ, ਮਤਲਬ ਲੋਕਾਂ ਨੂੰ ਬਾਜ਼ਾਰਾਂ 'ਚੋਂ ਲੈਣ ਦੀ ਬਜਾਏ ਆਪਦੇ ਘਰਾਂ 'ਚ ਹੀ ਤਿਆਰ ਕਰ ਲੈਣੀ ਚਾਹੀਦੀ ਹੈ।
ਹਾਂਜੀ।
ਉੱਥੇ ਤਾਂ ਮੇਰੇ ਖਿਆਲ ਉਹ 20-30 ਰੁਪਿਆਂ ਦਾ ਪੈਕਟ ਹੁੰਦਾ।
ਹਾਂ, ਹੋਣਾ ਇੰਨੇ ਕੁ ਦਾ ਜੀ।
ਇੱਕ ਜਿਹਦੀ ਜ਼ਿਆਦਾ ਸੇਲ ਹੁੰਦੀ ਆ, ਉਹ ਬਟਨ ਖੁੰਬ ਨਹੀਂ ਹੁੰਦੀ?
ਹਾਂਜੀ, ਉਹ ਬਟਨ ਖੁੰਬ।
ਹਾਂ, ਤੇ ਬਟਨ ਖੁੰਬ ਉਹ ਗੋਲ ਜਿਹੀ ਹੁੰਦੀ ਹੈ ਨਾ?
ਹਾਂਜੀ।
ਉਹ ਤਾਂ ਆਮ ਖਾਦ ਨਾਲ ਤਿਆਰ, ਇਹ ਤਾਂ ਇਕੱਲੀ ਰੂੜੀ 'ਚ ਤਿਆਰ ਹੋ ਜਾਂਦੀ ਹੈ, ਉਹ ਇਹਦੇ ਤੂੜੀ 'ਚ।
ਤੂੜੀ 'ਚ, ਹਾਂਜੀ।
ਤੇ ਉਹ ਤਾਂ ਕੈਮੀਕਲ ਖਾਦਾਂ ਜ਼ਿਆਦਾ ਪਾਉਣੀਆਂ ਪੈਂਦੀਆਂ।
ਉਹ ਕੈਮੀਕਲ ਨਾਲ ਤਿਆਰ ਹੁੰਦੀ ਹੈ। ਹਾਂਜੀ।
ਅੱਛਾ, ਇਸ ਤੋਂ ਇਲਾਵਾ ਇਹ ਤਾਂ ਚਲੋ ਬਹੁਤ ਵਧੀਆ, ਤੁਸੀਂ ਜਿਵੇਂ ਖੁੰਬ 'ਚ ਕਿੰਨਾ ਨਿਊਟਰੀਐਂਟਸ ਹੁੰਦਾ ਹੈਗਾ, ਜਿਹੜਾ ਕਿ ਆਪਾਂ ਡਾਕਟਰਾਂ ਤੋਂ ਪੂਰਾ ਕਰਦੇ ਹਾਂ, ਜਿਵੇਂ ਫੋਲਿਕ ਐਸਿਡ ਹੈ, ਐਸਕੋਰਬਿਕ ਐਸਿਡ ਹੈ, ਹਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹਦੀ ਦਵਾਈ ਆਪਾਂ ਡਾਕਟਰ ਤੋਂ ਲੈ ਕੇ ਆਪਦਾ, ਹਨਾ, ਪੂਰਾ ਕਰਦੇ ਹਾਂ, ਤੇ ਉਹ ਆਪਾਂ ਨੂੰ ਖੁੰਬ ਤੋਂ ਹੀ ਮਿਲ ਜਾਂਦਾ।
ਹਾਂਜੀ।
ਇਹਦੇ 'ਚ ਪ੍ਰੋਟੀਨ ਵੀ ਬਹੁਤ ਮਾਤਰਾ 'ਚ ਹੁੰਦੀ ਹੈ ਨਾ।
ਹਾਂਜੀ। ਹਾਂਜੀ।
ਹਾਂ, ਅੱਛਾ, ਦੂਸਰਾ ਖੇਤੀ ਤੁਸੀਂ ਜਿਹੜੀ ਆਰਗੈਨਿਕ ਕਰ ਰਹੇ ਹੋ, ਕਿੰਨੀ ਕਰ ਰਹੇ ਹੋ?
1.5 ਕਿੱਲਾ ਜੀ।
1.5 ਕਿੱਲਾ। ਪਹਿਲਾਂ ਜ਼ਿਆਦਾ ਸੀ?
ਪਹਿਲਾਂ ਜ਼ਿਆਦਾ, ਪਹਿਲਾਂ 2.5 ਕਿੱਲੇ।
ਤੁਸੀਂ ਤਾਂ ਮੇਰੇ ਖਿਆਲ 2014 ਤੋਂ ਕਰ ਰਹੇ ਹੋ।
ਹਾਂਜੀ।
ਅੱਛਾ, ਤੇ ਇਸ ਟਾਈਮ ਹੁਣ ਕੀ ਕੀ ਚੱਲ ਰਿਹਾ ਹੈਗਾ ਖੇਤੀ 'ਚ?
ਆਹ ਤਾਂ ਗੰਨਾ ਜੀ, ਹਲਦੀ ਆ, ਛੋਲੇ ਬੀਜੇ, ਲਸਣ, ਸਬਜ਼ੀਆਂ ਸਾਰੀਆਂ ਜੀ, ਕਣਕ ਬੀਜੀ, ਸਰ੍ਹੋਂ ਸਰ੍ਹੋਂ ਆ।
ਹਾਂ। ਅੱਛਾ। ਹਾਂ। ਕਣਕ। ਨਹੀਂ, ਇਹ ਤਾਂ ਬੀਜ ਫਿਰ ਦੇਸੀ ਹੁੰਦੇ ਤੁਹਾਡੇ ਕੋਲ?
ਹਾਂਜੀ।
ਜਿਵੇਂ ਗੰਨਾ ਹੈਗਾ, ਗੰਨੇ ਦਾ ਫਿਰ ਕੀ ਕਰਦੇ ਹੋ ਤੁਸੀਂ? ਕਿੰਨਾ ਕੁ ਗੰਨਾ ਵੀ ਗੁੜ ਸ਼ੱਕਰ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਤਾਂ ਕਰਦੇ ਹਾਂ ਵੀ ਕੱਲ੍ਹ ਲਿਆ ਸਤਿਕਾਰ ਲੱਗਿਆ ਕੱਲ੍ਹ ਕਰ ਵੀ ਵੇਚ ਲਈ।
ਅੱਛਾ, ਗੁੜ ਮਤਲਬ ਹੁਣ ਵੀ ਹੈਗਾ ਤੁਹਾਡੇ ਕੋਲ?
ਹਾਂ, ਗੁੜ ਹੈਗਾ 15-20 ਕਿਲੋ ਪਿਆ ਜੀ।
ਕੀ ਰੇਟ ਨੂੰ ਵਿਕ ਜਾਂਦਾ ਹੈਗਾ?
120 ਰੁਪਈਏ ਦਿੱਤਾ।
120 ਰੁਪਏ।
ਹਾਂਜੀ।
ਤੇ ਸ਼ੱਕਰ?
ਸ਼ੱਕਰ 130।
ਪਾਣੀ ਚੰਗਾ ਇਸ ਨੂੰ ਗੰਨੇ ਵਾਸਤੇ?
ਹਾਂਜੀ, ਪਾਣੀ ਚੰਗਾ, ਬੋਰ ਦਾ ਪਾਣੀ ਚੰਗਾ, ਬਾਕੀ ਨਹਿਰੀ ਪਾਣੀ ਆ ਜਾਂਦਾ, ਦੋ ਚਾਰ ਉਹ ਲੱਗ ਜਾਂਦੇ।
ਕੀ ਵੈਰਾਈਟੀ ਹੈ ਗੁੜ ਦੀ ਆ ਗੰਨੇ ਦੀ?
099 ਤੇ 85।
ਦੋ ਵੈਰਾਈਟੀਆਂ।
ਹਾਂਜੀ।
ਅੱਛਾ, ਬਾਕੀ ਬੀਜ ਤੁਹਾਡੇ ਕੋਲੇ ਸਰੋਂ ਦਾ ਜਿਵੇਂ ਉਹ ਤੁਹਾਡੇ ਆਪਦੇ ਦੇਸੀ ਹੁੰਦੇ ਆ?
ਹਾਂਜੀ ਹਾਂਜੀ।
ਅੱਛਾ, ਨਹੀਂ ਇਹ ਜਿਹੜੀ ਮਾਰਕੀਟਿੰਗ ਹੈ, ਆਮ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ ਹੈਗਾ ਵੀ ਮਾਰਕੀਟਿੰਗ ਘੱਟ ਹੈ, ਕਿਸਾਨ ਹਨਾ ਇਹ ਮੁਸੀਬਤ 'ਚ ਆ ਜਾਂਦੇ ਆ, ਜਿਹਦੇ ਕੋਲੇ ਬਲਕ ਦੇ ਵਿੱਚ ਕੋਈ ਅਮਰੂਦ ਹੋ ਗਿਆ ਜਾਂ ਕੋਈ ਨਹੀਂ ਵਿਕਦਾ ਫਿਰ।
ਹਾਂਜੀ ਹਾਂਜੀ।
ਤੇ ਤੁਹਾਡਾ ਕਿਵੇਂ ਹੈ? ਤੁਹਾਨੂੰ ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ ਆਉਂਦੀ?
ਅਸੀਂ ਤਾਂ ਹੀ ਫਿਰ ਘਟਾਈ ਹੈ ਜੀ, ਅਸੀਂ ਤਾਂ ਹੀ ਘਟਾਤੀ, ਆਪਦੇ ਜੋਗੀ ਕਰਦੇ ਹਾਂ, ਜਿਹੜੀ ਥੋੜ੍ਹੀ ਹੁੰਦੀ ਹੈ ਉਨੀ ਕੁ ਸੇਲ ਹੋ ਜਾਂਦੀ ਹੈ।
ਉਹ ਸੇਲ ਹੋ ਜਾਂਦੀ ਹੈ, ਮਤਲਬ ਵੀ ਜੇ ਜ਼ਿਆਦਾ ਪਹਿਲਾਂ ਜ਼ਿਆਦਾ ਸੀ ਉਹ ਸੇਲ ਘੱਟ ਹੁੰਦੀ ਸੀਗੀ।
ਹਾਂਜੀ। ਸੇਲ ਹੁੰਦੀ ਨਹੀਂ ਸੀਗੀ।
ਇਹ ਸੇਲ ਨਾ ਹੋਣ ਦਾ ਕੀ ਕਾਰਨ ਹੈ, ਇਹਦੇ ਬਾਰੇ ਦੱਸੋ ਵੀ ਲੋਕ ਜਾਗਰੂਕ ਨਹੀਂ ਕਿ ਜਾਗਰੂਕ ਹੁੰਦੇ ਹੋਏ ਵੀ ਨਹੀਂ ਖਾਂਦੇ ਜੀ?
ਜਾਗਰੂਕ ਵੀ ਨਹੀਂ ਗੇ ਤੇ ਬਾਕੀ ਜੀ ਹੁਣ ਜੇ ਜ਼ਿਮੀਂਦਾਰ ਨੂੰ ਵੀ ਹੁਣ ਜੇ ਫਸਲ ਅੱਧੀ ਹੋਈ, ਰੇਟ ਉਸੇ ਭਾਲਦੇ ਆ।
ਹਾਂ, ਜਿਹੜੇ ਕੈਮੀਕਲ ਵਾਲਾ ਰੇਟ ਬਾਅਦ।
ਕੈਮੀਕਲ ਵਾਲੇ, ਹਾਂ।
ਹਾਂ
ਤੇ ਜੇ ਰੇਟ ਉਹਨਾਂ ਨੂੰ ਦੁੱਗਣਾ ਮਿਲੇ ਫਿਰ ਤਾਂ ਮਤਲਬ ਕਿਸਾਨ ਵੀ ਕਰੇ ਵੀ ਕੈਮੀਕਲ ਵਾਲਾ ਜਿੰਨਾ ਉਹਨੂੰ ਇਨਕਮ ਮਿਲ ਜੇ।
ਹਾਂ,
ਜਦੋਂ ਹੁਣ ਰੇਟ ਉਹੀ ਮਿਲਦੇ ਤੇ ਉਹ ਅੱਧ 'ਚ ਰਹਿ ਜਾਂਦਾ ਕੰਮ, ਤਾਂ ਹੀ ਜਿਹੜੇ ਹੈਗੇ ਸਾਰੇ ਛੱਡ ਛੱਡ ਕਿਸਾਨ ਛੱਡੀ ਜਾਂਦੇ ਆ, ਤਾਂ ਛੱਡੀ ਜਾਂਦੇ
ਤਾਂ ਛੱਡੀ ਜਾਂਦੇ ਆ। ਨਹੀਂ, ਕਈ ਤਾਂ ਕਿਸਾਨ ਪੂਰਾ ਕਰੀ ਜਾਂਦੇ, ਉਹਨਾਂ ਨੂੰ ਕਹਿੰਦੇ ਉਹਨਾਂ ਦਾ ਕਿਵੇਂ ਵਿਕਦਾ? ਜਿਨ੍ਹਾਂ ਦਾ ਪੂਰਾ ਪੂਰਾ ਵਿਕ ਜਾਂਦਾ ਉਹਨਾਂ ਦਾ ਆਰਡਰ ਵੀ ਆਉਂਦੇ ਆ,
ਆ ਜਾਂਦੇ, ਫਿਰ ਆਰਡਰ ਆ ਜਾਂਦੇ, ਉਹਨਾਂ ਦੀ ਮਾਰਕੀਟ ਬਣੀ ਹੈ ਪਹਿਲਾਂ ਹੀ।
ਉਹਨਾਂ ਨੂੰ ਮਾਰਕੀਟ ਕਰਨ ਦਾ ਢੰਗ ਹੋਣਾ ਜਾਂ ਤਾਂ ਹਨਾ।
ਢੰਗ ਆ। ਹਾਂਜੀ।
ਅੱਛਾ, ਕੋਈ ਕੰਪਨੀ, ਤੁਸੀਂ ਕੰਪਨੀ ਨਾਲ ਤਾਂ ਨਹੀਂ ਜੁੜੇ ਕਿਸੇ
ਨਹੀਂ ਜੀ ਨਹੀਂ,
ਸੰਸਥਾ ਨਾਲ ਜੁੜੇ ਹੋ?
ਸਾਡਾ ਲੋਕਲ ਹੀ ਵਿਕ ਜਾਂਦਾ ਜੀ। ਹਾਂ, ਖੇਤੀ ਵਿਰਾਸਤ ਮਿਸ਼ਨ ਨਾਲ ਜੁੜੇ ਹਾਂ ਉੱਥੇ।
ਵੀ ਸੰਸਥਾ ਨਾਲ ਜੁੜੇ ਆ, ਵੀ ਕੰਪਨੀ ਨਾਲ ਨਹੀਂ ਜੁੜੇ।
ਹਾਂਜੀ ਹਾਂਜੀ। ਨਹੀਂ,
ਜੇ ਕੰਪਨੀ ਨਾਲ ਜੁੜੋਗੇ ਫਿਰ ਤਾਂ ਬਹੁਤ ਮਾਲ ਵਿਕ ਸਕਦਾ ਹੈ।
ਆਪਾਂ ਉਹਨਾਂ ਕਰਦੇ ਨਹੀਂ ਗੇ ਕੰਪਨੀ ਜੋਗਾ, ਆਪਾਂ ਆਪਦੇ ਜੋਗਾ ਹੀ ਕਰਨਾ ਬਸ ਥੋੜ੍ਹਾ ਜਿਹਾ।
ਅਸੀਂ ਅੱਛਾ ਆਪਦੇ ਜੋਗਾ ਜਾਂ ਥੋੜ੍ਹੇ ਰਿਲੇਟਿਵ ਹੈ ਜਾਂ ਕੋਈ ਹੈ ਨਾ ਜੁੜੇ ਆ ਜਾਂ ਉਹਨਾਂ ਨਾਲ ਉਹ ਲੈ ਜਾਂਦੇ ਆ।
ਹਾਂ, ਜਿਹੜੇ ਬੰਦੇ ਆਪਣੇ ਨਾਲ ਲਿੰਕਡ ਆ ਉਹਨਾਂ ਨਾਲ ਉਹ ਲੈ ਜਾਂਦੇ।
ਅੱਛਾ, ਤੁਹਾਡੇ ਕੋਲੇ ਕੁੱਲ ਜ਼ਮੀਨ ਕਿੰਨੀ ਹੈ?
3.5 ਕਿੱਲੇ।
3.5 ਕਿੱਲਿਆਂ ਚੋਂ 1.5 ਕਿੱਲਾ ਤੁਸੀਂ ਆਰਗੈਨਿਕ ਦੇ ਵਿੱਚ ਕਰ ਰਹੇ ਹੈਗੇ ਆ।
ਹਾਂਜੀ।
ਦੋਸਤੋ ਵੇਖੋ, ਕਿਸਾਨ 3.5 ਕਿੱਲੇ ਜ਼ਮੀਨ ਹੈ, ਠੀਕ ਹੈ, ਉਹਦੇ ਚੋਂ ਵੀ 1.5 ਕਿੱਲਾ ਫਿਲਹਾਲ ਆਰਗੈਨਿਕ ਕਰੀ ਜਾਂਦੇ ਆ, 2014 ਤੋਂ ਆਰਗੈਨਿਕ ਕਰਦੇ ਆ ਰਹੇ ਹੈਗੇ ਆ। ਇਹ ਕਹਿੰਦੇ ਜੇ ਮਾਰਕੀਟ ਪੂਰੀ ਹੋਵੇ ਤਾਂ ਕਹਿੰਦੇ ਵੀ ਅਸੀਂ ਸਾਰਾ ਦਾ ਸਾਰਾ ਖੇਤ ਫੇਰ ਕਰ ਲਾਂਗੇ, ਕਿਉਂਕਿ ਇੱਥੇ ਜਿਹੜੇ ਇਸ ਏਰੀਏ ਦੇ ਕਿਸਾਨ ਹੈ, ਮਾਲਵਾ ਏਰੀਏ ਦੇ ਆਪਣੇ, ਤਾਂ ਉੱਥੇ ਪਤਾ ਨਹੀਂ ਆਰਗੈਨਿਕ ਦਾ ਗਿਆਨ ਤਾਂ ਹੈਗਾ ਲੋਕਾਂ ਨੂੰ, ਪਰ ਪਤਾ ਨਹੀਂ ਖਾਣਾ ਹਜੇ ਕਿਉਂ ਨਹੀਂ ਚਾਹੁੰਦੇ। ਤੇ ਜਿਨ੍ਹਾਂ ਨੂੰ ਪਤਾ, ਜਿਹੜੇ ਖਾਣਾ ਚਾਹੁੰਦੇ ਆ, ਉਹ ਇਹਨਾਂ ਦਾ ਸਮਾਨ ਘਰੋਂ ਲੈ ਜਾਂਦੇ ਆ।
ਤਾਂ ਹੋਰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਕੋਈ ਮਿਹਨਤ ਜ਼ਿਆਦੇ ਹੈ ਜਾਂ ਕੀ ਹੈ ਇਸ ਬਾਰੇ?
ਹਾਂ ਜੀ, ਮਿਹਨਤ ਤਾਂ ਵਾਧੂ ਆ, ਫਿਰ ਮਿਹਨਤ ਤਾਂ ਕਰਨੀ ਪੈਂਦੀ ਹੈ।
ਪਰ ਅੱਜ ਕੱਲ੍ਹ ਲੋਕ ਮਿਹਨਤ ਨਹੀਂ ਕਰਕੇ ਰਾਜੀ।
ਮਿਹਨਤ ਨਹੀਂ ਕਰਦੇ ਜਿਹੜੀ ਕਰਕੇ ਆਪਦੇ ਜੋਗੀ ਸਬਜ਼ੀ ਨਹੀਂ ਲਾਉਂਦਾ ਹਰੇਕ ਬੰਦਾ।
ਅੱਜ ਤਾਂ ਫਿਰ ਅੱਜ ਕੱਲ੍ਹ ਦਾ ਮਸ਼ੀਨੀ ਕੰਮ ਹੈਗਾ ਤੇ ਆਰਗੈਨਿਕ ਚ ਇੰਨਾ ਮਸ਼ੀਨੀ ਵੀ ਨਹੀਂਗਾ, ਹਨਾ, ਹੱਥੀਂ ਕੰਮ ਜ਼ਿਆਦਾ ਕਰਨਾ।
ਹਾਂਜੀ। ਹੱਥੀਂ ਕੰਮ ਜ਼ਿਆਦਾ ਕਰਨਾ।
ਜੇ ਹੱਥੀਂ ਕੰਮ ਕਰਨ ਨੂੰ ਆਰਗੈਨਿਕ ਖੇਤੀ ਕਹਿੰਦੀ ਹੈ ਤਾਂ ਉਹ ਸਿਹਤ ਵੀ ਮਿਲਦੀ ਹੈ।
ਹਾਂਜੀ।
ਇੱਕ ਤਾਂ ਚੰਗਾ ਖਾਣ ਨੂੰ ਤੇ ਇੱਕ ਕੰਮ ਕਰਨ ਨੂੰ ਮਿਲ ਗਿਆ ਤੇ ਸਰੀਰ ਸਹੀ ਰਹਿੰਦਾ ਹੈ, ਕੰਮ ਦੋਨੇ ਆ।
ਕੰਮ ਕਰਨ ਨੂੰ ਸਿਹਤ ਮਿਲ ਸਹੀ ਹੈ।
ਤਾਂ ਠੀਕ ਹੈ ਜੀ, ਸ਼ੁਕਰੀਆ, ਤੁਸੀਂ ਇੰਨਾ ਗਿਆਨ ਦਿੱਤਾ, ਧੰਨਵਾਦ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਕਰਕੇ ਜ਼ਰੂਰ ਦੱਸੋ ਵੀ ਅਮਰ ਸਿੰਘ ਜੀ ਵਧੀਆ ਕਰ ਰਹੇ ਆ ਤੇ ਇਹਨਾਂ ਨੂੰ ਹੋਰ ਸੁਝਾਅ ਦਿਓ ਵੀ ਕੀ ਕਰਨਾ ਚਾਹੀਦਾ। ਜੇ ਸਿੱਖਣਾ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ।